ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Kangana Ranaut ਹਮੇਸ਼ਾ ਹੀ ਅਜਿਹੇ ਵਿਵਾਦਿਤ ਬਿਆਨ ਦੇ ਦਿੰਦੀ ਹੈ ਜਿਸ ਨੂੰ ਲੈ ਕੇ ਚਾਹੇ ਫਿਲਮੀ ਜਗਤ ਹੋਵੇ, ਚਾਹੇ ਭਾਰਤ ਦਾ ਸਿਆਸੀ ਜਗਤ ਹੋਵੇ, ਉਸ ਵਿੱਚ ਹਲਚਲ ਮਚ ਜਾਂਦੀ ਹੈ। ਇੱਕ ਬੜਾ ਵੱਡਾ ਇਲਜ਼ਾਮ ਲਗਾਇਆ ਸੀ Kangana Ranaut, ਜਿਹੜੀ ਹੁਣ ਨਵੀਂ ਸਾਂਸਦ ਬਣੀ ਹੈ ਮੰਡੀ ਹਿਮਾਚਲ ਤੋਂ, ਯਾਨੀ ਕਿ ਗੱਲ ਕਰਦੇ ਹਾਂ ਦੋ ਹਜ਼ਾਰ ਸੋਲਾਂ ਦੀ। ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਬੜਾ ਵੱਡਾ ਇਲਜ਼ਾਮ ਲਗਾਇਆ ਸੀ ਕਿ ਫਿਲਮੀ ਸਿਤਾਰੇ ਰਿਤਿਕ ਰੋਸ਼ਨ ਤੇ ਕਿ ਉਹ ਮੇਰੇ ਨਾਲ ਮਿਸਬਿਹੇਵ ਕਰਦਾ ਹੈ ਅਤੇ ਮੈਨੂੰ Javed Akhtar, ਜਿਹੜੇ ਜਾਣ ਅਤੇ ਪਹਿਚਾਣ ਦੇ ਮੁਹਤਾਜ ਨੇ, ਇੱਕ ਉੱਘੇ ਸੰਗੀਤਕਾਰ ਨੇ, ਇੱਕ ਉੱਘੇ ਰਾਈਟਰ ਨੇ, ਜਿਸ ਸੰਗੀਤ ਜਗਤ ਦੀ ਗੱਲ ਕਰੀਏ ਭਾਰਤ ਦੀ, ਇਹ ਇਲਜ਼ਾਮ ਲਗਾਇਆ ਸੀ Kangana Ranaut ਨੇ ਕਿ ਉਹਨਾਂ ਦਿਨਾਂ ਦੇ ਵਿੱਚ, ਯਾਨੀ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਮੈਨੂੰ Javed Akhtar ਨੇ ਆਪਣੇ ਘਰ ਬੁਲਾਇਆ ਸੀ। ਉਸ ਸਮੇਂ ਰਿਤਿਕ ਰੋਸ਼ਨ ਜਿਹੜੇ ਨੇ, ਰਿਤਿਕ ਰੋਸ਼ਨ ਉੱਥੇ ਹੈਗੇ ਸੀ। ਰਿਤਿਕ ਰੋਸ਼ਨ ਨੇ ਮੇਰੇ ਨਾਲ ਮਿਸਬਿਹੇਵ ਕੀਤਾ ਅਤੇ ਮੈਂ ਉੱਥੋਂ ਮਸਾਂ ਆਪਣੀ ਜਿਹੜੀ ਜਾਨ ਬਚਾ ਕੇ ਨਿਕਲੀ। ਇਹ ਉਸ ਯਾਨੀ ਕਿ ਦੋ ਹਜ਼ਾਰ ਸੋਲਾਂ ਤੋਂ ਇੱਕ ਮਹੀਨੇ ਬਾਅਦ ਦੀ ਇੰਟਰਵਿਊ ਦੇ ਵਿੱਚ Kangana Ranaut ਨੇ ਭਾਰੀ ਵੱਡੇ ਇਲਜ਼ਾਮ ਲਗਾਏ ਸੀ ਰਿਤਿਕ ਰੋਸ਼ਨ ਅਤੇ Javed Akhtar ਤੇ। ਜਦੋਂ Javed Akhtar ਨੂੰ ਇਸ ਗੱਲ ਦਾ ਪਤਾ ਲੱਗਿਆ, ਉਹਨੇ ਕਈ ਵਾਰ ਫੋਨ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ Kangana Ranaut ਦੇ ਨਾਲ ਕਿ ਤੁਸੀਂ ਮੇਰੇ ਤੇ ਐਡੇ ਵੱਡੇ ਇਲਜ਼ਾਮ ਲਗਾਏ ਹੋ, ਇਸ ਨੂੰ ਚਾਹੇ ਟੀਵੀ ਚੈਨਲ ਤੇ ਤੁਸੀਂ ਵੀ ਆ ਜਾਓ, ਮੈਂ ਵੀ ਆ ਜਾਣਾ ਹਾਂ, ਉਸ ਦੇ ਖੁਲਾਸਾ ਕਰੋ ਜੇ ਤੁਹਾਡੇ ਕੋਲ ਪੁਖਤਾ ਸਬੂਤ ਨੇ। ਲੇਕਿਨ ਵਾਰ-ਵਾਰ ਕਹਿਣ ਤੇ Kangana Ranaut ਸੰਗੀਤਕਾਰ Javed Akhtar ਦੀ ਉਹਨਾਂ ਨੇ ਗੱਲ ਨਹੀਂ ਮੰਨੀ। ਇਸ ਨੂੰ ਲੈ ਕੇ Javed Akhtar ਭਾਰੀ ਗੁੱਸੇ ਵਿੱਚ ਆ ਗਿਆ। ਗੁੱਸੇ ਵਿੱਚ ਆ ਕੇ ਉਹਨਾਂ ਨੇ ਬੰਬੇ ਦੀ ਅਦਾਲਤ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ Kangana Ranaut ਨੂੰ ਲੈ ਕੇ ਵੀ ਜਿਹੜੀ ਉਸਨੇ ਗਲਤ ਟਿੱਪਣੀ ਕੀਤੀ ਹੈ ਕਿ Kangana Ranaut ਮੇਰੇ ਘਰ ਆਈ ਹੈ ਅਤੇ ਰਿਤਿਕ ਰੋਸ਼ਨ ਨੇ ਕਿ ਮੇਰੇ ਨਾਲ ਮਿਸਬਿਹੇਵ ਜਾਂ ਜਿਨਸੀ ਸ਼ੋਸ਼ਣ ਕੀਤਾ ਹੈ। ਇਸ ਨੂੰ ਲੈ ਕੇ ਲਗਾਤਾਰ ਦੋ ਹਜ਼ਾਰ ਸਾਲਾਂ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਕੇਸ ਚੱਲ ਰਿਹਾ ਹੈ। ਵਾਰ-ਵਾਰ ਅਦਾਲਤ ਜਿਹੜੀ ਹੈ ਸਮਨ ਭੇਜਦੀ ਹੈ Kangana Ranaut ਨੂੰ, ਲੇਕਿਨ ਉਹ ਉਹਨਾਂ ਨੂੰ ਠੁਕਰਾ ਦਿੰਦੀ ਹੈ। ਫਿਰ ਲਗਭਗ ਦੋ ਸਾਲ ਬਾਅਦ ਜਾ ਕੇ Kangana Ranaut ਜਿਹੜੀ ਹੈ ਅਦਾਲਤ ਵਿੱਚ ਪੇਸ਼ ਹੁੰਦੀ ਹੈ ਅਤੇ ਜਿਹੜੇ ਗੈਰ ਜ਼ਮਾਨਤੀ ਵਾਰੰਟ ਹੈ ਉਹਨਾਂ ਨੂੰ ਡਿਸਮਿਸ ਕਰਾ ਦਿੰਦੀ ਹੈ ਆਪਣੇ ਵਕੀਲ ਦੇ ਕਹਿਣ ਤੇ ਅਤੇ ਜੱਜ ਨੂੰ ਰਿਕੁਐਸਟ ਕਰਦੀ ਹੈ ਕਿ ਮੈਂ ਫਿਲਮੀ ਜੀਵਨ ਦੇ ਵਿੱਚ ਬੜੀ ਬਿਜ਼ੀ ਸੀ। ਉਸ ਤੋਂ ਬਾਅਦ ਹੁਣ ਫਿਰ Kangana Ranaut ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ। ਗੈਰ ਜ਼ਮਾਨਤੀ ਵਾਰੰਟ ਜਾਰੀ ਕਰ ਦਿੱਤੇ ਨੇ ਮੁੰਬਈ ਦੀ ਕੋਰਟ ਨੇ। ਭਾਵੇਂ ਉਹ ਮੰਡੀ ਤੋਂ ਸਾਂਸਦ ਬਣੀ ਹੈ, ਭਾਵੇਂ ਉਹ ਫਿਲਮੀ ਐਕਟਰ ਹੈ, ਕਾਨੂੰਨ ਤੇ ਕਾਨੂੰਨ ਹੁੰਦਾ ਹੈ। ਇੱਕ ਪਾਸੇ ਤੇ Kangana Ranaut ਹਮੇਸ਼ਾ ਹੀ ਕਹਿੰਦੀ ਰਹਿੰਦੀ ਹੈ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਕਾਨੂੰਨ ਵਿਵਸਥਾ ਬਣਾਉਣ ਦੇ ਵਿੱਚ ਸਭ ਤੋਂ ਅੱਗੇ ਹੈ, ਸਭ ਤੋਂ ਮੋਹਰੀ ਹੈ। ਦੂਸਰੇ ਪਾਸੇ ਇਹ ਫਿਲਮੀ ਅਦਾਕਾਰਾ ਅਤੇ ਨਵੀਂ ਬਣੀ ਸਾਂਸਦ ਮੰਡੀ ਤੋਂ ਹਿਮਾਚਲ, ਕਾਨੂੰਨ ਦੀਆਂ ਸ਼ਰੇਆਮ ਧੱਜੀਆਂ ਉਡਾ ਰਹੀਆਂ ਨੇ, ਧੱਜੀਆਂ ਉਡਾ ਰਹੀ ਹੈ। ਦੂਸਰੇ ਪਾਸੇ ਗੱਲ ਕਰੀਏ ਜੇ ਅਦਾਲਤ ਦੀ, ਅਦਾਲਤ ਹੁਣ ਪੂਰੀ ਤਰ੍ਹਾਂ ਖਿੱਝ ਚੁੱਕੀ ਹੈ, ਉਹਨੂੰ ਗੁੱਸਾ ਹੈ Kangana Ranaut ਦੇ ਬਿਹੇਵੀਅਰ ਅਤੇ ਜੋ ਉਹ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਗਾਏ ਨੇ Javed Akhtar ਤੇ, ਕਿਉਂਕਿ Javed Akhtar ਨਿਰਦੋਸ਼ ਨੇ। ਉਹਨਾਂ ਦਿਨਾਂ ਦੇ ਵਿੱਚ, ਯਾਨੀ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ Javed Akhtar ਦਾ ਸਟਾਰ ਰਿਤਿਕ ਰੋਸ਼ਨ ਦੇ ਨਾਲ ਕੋਈ ਲੈਣਾ ਦੇਣਾ ਵੀ ਨਹੀਂ ਸੀ, ਲੇਕਿਨ ਇਸ ਨੇ ਮਨ ਘੜਤ ਸਟੋਰੀ ਬਣਾਈ ਆਪਣੇ ਆਪ ਨੂੰ ਫੇਮਸ, ਆਪਣੇ ਆਪ ਨੂੰ ਮਸ਼ਹੂਰ ਕਰਨ ਲਈ। ਹੁਣ ਇੱਕ ਵਾਰ ਫੇਰ ਫਟਕਾਰ ਲਾ ਦਿੱਤੀ ਹੈ Kangana Ranaut ਨੂੰ ਬੰਬੇ ਦੀ ਹਾਈ ਕੋਰਟ ਨੇ। ਉਹਨਾਂ ਨੇ ਕੁਝ ਹੀ ਦਿਨਾਂ ਦੇ ਵਿੱਚ ਅਦਾਲਤ ਦੇ ਵਿੱਚ ਤਲਬ ਹੋਣ ਲਈ ਕਿਹਾ ਹੈ। ਜੇਕਰ ਇਹ ਅਦਾਲਤ ਵਿੱਚ ਤਲਬ ਨਹੀਂ ਹੁੰਦੀ Kangana Ranaut, ਆਉਣ ਵਾਲੇ ਦਿਨਾਂ ਦੇ ਵਿੱਚ ਗ੍ਰਿਫਤਾਰੀ ਦੇ ਵਾਰੰਟ ਵੀ Kangana Ranaut ਨੂੰ ਭੇਜੇ ਜਾਣਗੇ। ਇਹ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ। ਕੰਗਣਾ Javed Akhtar ਦੇ ਵਕੀਲ ਨੇ ਇਹ ਖੁਲਾਸਾ ਕੀਤਾ ਹੈ, ਜੇਕਰ ਹੋਰ ਹਫਤੇ ਦੇ ਅੰਦਰ ਅੰਦਰ Kangana Ranaut ਆਪਣੇ ਆਪ ਨੂੰ ਪੇਸ਼ ਨਹੀਂ ਕਰਦੀ ਅਦਾਲਤ ਦੇ ਵਿੱਚ, ਤਾਂ ਅਦਾਲਤ ਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਉਸ ਨੂੰ ਗ੍ਰਿਫਤਾਰੀ ਦੇ ਵਾਰੰਟ ਜਿਹੜੇ ਉਹਦੇ ਵਾਸਤੇ ਜਾਰੀ ਕਰ ਦਿਓ। ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਬੜਾ ਵੱਡਾ ਬਵਾਲ ਮਚੇਗਾ Kangana Ranaut, Hrithik Roshan ਅਤੇ Javed Akhtar ਨੂੰ ਲੈ ਕੇ। ਧੰਨਵਾਦ।